ਵੱਡੀ ਖਬਰ ਦੱਸ ਦਈਏ ਕਿ ਪ੍ਰਾਈਮੋ ਕੈਮੀਕਲ ਦੇ ਨਾਲ ਲੱਗਦੀ ਉਦਯੋਗਿਕ ਇਕਾਈ ਫਲੋਟੇਕ ਵਿੱਚ ਹੋਇਆ ਧਮਾਕਾ। ਹਾਲੇ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ, ਪਰ ਧਮਾਕੇ ਕਾਰਨ ਲੱਗੀ ਅੱਗ ਨੂੰ ਬੁਝਾਉਣ ਲਈ ਫਾਇਰ ਬ੍ਰਿਗੇਡ ਅਤੇ ਐਨਐਫਐਲ ਅਤੇ ਪੰਜਾਬ ਫਾਇਰ ਸਰਵਿਸ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਗਈਆਂ। ਜੀ ਹਾਂ, ਫਿਰ ਤੋਂ ਇੱਕ ਵਾਰ ਦੱਸ ਦਈਏ ਕਿ ਪ੍ਰਾਈਮੋ ਕੈਮੀਕਲ ਦੇ ਨਾਲ ਲੱਗਦੇ ਫਲੋਟੇਕ ਇੰਡਸਟਰੀਅਲ ਯੂਨਿਟ 'ਚ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਇਸ ਦੇ ਸੀਪੀਡਬਲਿਊ ਪਲਾਂਟ 'ਚ ਵੱਡਾ ਧਮਾਕਾ ਹੋ ਗਿਆ। ਧਮਾਕਾ ਹੋਣ ਦੇ ਨਾਲ ਹੀ ਅੱਗ ਵੀ ਲੱਗੀ, ਜਿਸ ਕਾਰਨ ਕਾਲਾ ਧੂੰਆਂ ਦੂਰੋਂ ਹੀ ਦੇਖਿਆ ਜਾ ਸਕਦਾ ਸੀ। ਇਸ ਸੀਪੀਡਬਲਿਊ ਪਲਾਂਟ ਵਿੱਚ ਕੋਈ ਵਿਅਕਤੀ ਨਹੀਂ ਸੀ, ਨਹੀਂ ਤਾਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ। ਧਮਾਕੇ ਦੇ ਨਾਲ ਨਾਲ ਕਾਲੇ ਧੂਏ ਨੂੰ ਦੇਖ ਕੇ ਆਸ-ਪਾਸ ਦੇ ਲੋਕ ਵੀ ਡਰ ਗਏ। ਹਾਲਾਂਕਿ ਫੈਕਟਰੀ ਵਿੱਚ ਮੌਜੂਦ ਫੈਕਟਰੀ ਪ੍ਰਸ਼ਾਸਨ ਵੱਲੋਂ ਮੌਕੇ ਤੇ ਮੌਜੂਦ ਸਾਧਨਾਂ ਦੀ ਵਰਤੋਂ ਕਰਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਇੰਨਾ ਹੀ ਨਹੀਂ, ਇਸ ਧਮਾਕੇ ਨਾਲ ਲੱਗੀ ਅੱਗ ਨੂੰ ਬੁਝਾਉਣ ਲਈ ਨਾਲ ਲੱਗਦੀ ਉਦਯੋਗਿਕ ਇਕਾਈ ਐਨਐਫਐਲ ਅਤੇ ਪੰਜਾਬ ਫਾਇਰ ਸਰਵਿਸ ਦੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਪਹੁੰਚ ਗਈਆਂ।
ਸਿੰਘ ਜੀ।
ਮਲਕੀਤ ਸਿੰਘ ਜੀ, ਕਿੱਦਾਂ ਤੁਹਾਨੂੰ ਇੱਥੇ ਕੀ ਹੋਇਆ ਸੀਗਾ ਤੇ ਕੀ-
ਸਾਨੂੰ ਤਾਂ ਫੋਨ ਆਇਆ ਜੀ, ਗਿਆ ਜੀ। ਅਸੀਂ ਫੋਨ ਤੇ ਜਦੀ ਮੈਸੇਜ ਦੇ ਗੱਡੀ ਟਰਨ ਆਊਟ ਕਰਤੀ, ਇੱਥੇ ਪੁੱਜ ਗਏ।
ਕੀ ਸੀਗਾ ਇੱਥੇ?
ਬਸ।
ਇੱਥੇ
ਅੱਗ ਲੱਗੀ ਵੀ ਦੀ ਜੀ, ਇੱਥੇ ਬਲਾਸਟ ਹੋਇਆ ਕਹਿੰਦੇ।
ਬਲਾਸਟ ਹੋਇਆ ਜੀ।
ਟੈਂਕ ਬਲਾਸਟ ਹੋਇਆ।
ਕਾਸਟਿਕ ਦਾ ਅਸੀਂ ਪਾਣੀ ਮਾਰਤਾ।
ਤਾਂ ਅਸੀਂ ਉਹਨੂੰ ਅੱਗ ਲੱਗੀ ਤੇ ਅੱਗ ਕਾਬੂ ਕਰ ਲਿਆ ਅੱਗ ਅੱਗ ਤੇ ਅਸੀਂ ਬਸ ਹੁਣ clear ਹੈ।
ਕਿੰਨੀਆਂ ਗੱਡੀਆਂ ਲੱਗੀਆਂ ਤੁਹਾਡੀਆਂ?
ਸਾਡੀਆਂ ਇੱਕੋ ਗੱਡੀ ਲੱਗੀ ਸਾਡੀ ਜੀ।
ਕੁਝ ਫੋਮ ਸਾਡੀ ਲੱਗੀ।
ਹਾਂਜੀ। ਫੋਮ ਔਰ ਪਾਣੀ ਇਸਤੇਮਾਲ ਕੀਤਾ ਗਿਆ ਜਿਹੜਾ ਜੀ।
ਅੱਗ ਬੁਝ ਗਈ?
ਅੱਗ ਬੁਝ ਗਈ ਜੀ ਬਿਲਕੁਲ।
ਕੋਈ ਕੈਜੂਅਲਟੀ ਤਾਂ ਨਹੀਂ ਸੀ?
ਕੈਜੂਅਲਟੀ ਕੋਈ ਨਹੀਂ।
ਤੁਹਾਡਾ ਨਾਮ?
ਮੇਰਾ ਨਾਮ ਕਮਲ ਕਿਸ਼ੋਰ ਹੈ ਜੀ।
ਫਾਇਰ ਇਨਸੀਡੈਂਟ ਹੋਇਆ ਫਲੋਟੈਕ ਇੰਡਸਟਰੀ, ਜੋ ਕਿ ਸਾਡੇ ਐਡਜੋਇਨਿੰਗ ਹੈ, ਪੰਜਾਬ ਇਲੈਕਟ੍ਰੀਕਲ ਕੈਮੀਕਲ ਲਿਮਟਿਡ ਦੇ ਐਡਜੋਇਨਿੰਗ ਫਲੋਟੈਕ ਇੰਡਸਟਰੀ ਹੈ। ਉੱਥੇ ਫਾਇਰ ਇਨਸੀਡੈਂਟ ਹੋਇਆ। ਕਿਸੇ ਐਚਸੀਐਲ ਦੇ ਟੈਂਕ ਨੂੰ ਕਿਤੇ ਫਾਇਰ ਇਨਸੀਡੈਂਟ ਹੋਇਆ ਤੇ ਅਬ we are trying to find out the reason, ਠੀਕ ਹੈ, ਬਟ ਇਮੀਡੀਏਟਲੀ ਜੋ ਹੈ the fire has been put out and it is under control, everything under control, there is no ਹਾਂਜੀ, ਮਤਲਬ ਇਹਦੇ ਵਿੱਚ ਕੋਈ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੈ। ਜੋ ਫਾਇਰ ਹੋਈ ਸੀ, ਉਹ ਅੰਡਰ ਕੰਟਰੋਲ ਹੋ ਗਈ ਹੈ ਤੇ ਸਾਡੇ ਕੋਲ ਆਪਣਾ ਵੀ ਫਾਇਰ ਟੈਂਡਰ ਹੈਗੇ ਆ। ਫਾਇਰ ਟੈਂਡਰ ਨਾਲ ਇਮੀਡੀਏਟਲੀ ਡਿਪਲੋਏ ਕਰਕੇ ਫਾਇਰ ਅਸੀਂ ਕੰਟਰੋਲ 'ਚ ਕਰ ਲਈ ਸੀ।
ਸਰ, ਕਾਰਨ ਕੀ ਹੋਇਆ?
ਕਾਰਨ ਆਪਾਂ ਕੈਜੂਅਲਟੀ ਕੋਈ ਨਹੀਂ ਹੈ। ਜੋ ਕਾਰਨ, ਰੀਜ਼ਨ ਆਫ ਫਾਇਰ ਆਪਾਂ ਐਸਟੈਬਲਿਸ਼ ਕਰ ਰਹੇ ਹਾਂ ਵੀ ਕੀ ਹੋਇਆ ਸੀ।
ਸਰ, ਕੋਈ ਜ਼ਖਮੀ ਵੀ ਆ?
ਨਹੀਂ, ਜ਼ਖਮੀ ਵੀ ਕੋਈ ਨਹੀਂ ਹੈ।
ਕਿੰਨੇ ਟੈਂਡਰ ਫਾਇਰ ਲੱਗੇ ਜੀ?
ਸਾਡਾ ਮੇਨ ਆਪਣਾ ਲੱਗਿਆ ਟੈਂਡਰ ਤੇ ਬਾਕੀ ਸਾਡੇ ਕੋਲ ਜਿਹਦਾ ਫਾਇਰ ਫਾਈਟਿੰਗ ਸਿਸਟਮ ਵੀ ਹੈ, ਪੂਰੇ ਪਲਾਂਟ 'ਚ ਲੱਗਿਆ ਹੋਇਆ, ਉਹ ਵੀ ਅਸੀਂ ਨਾਲ ਦੀ ਨਾਲ ਓਪਨ ਕਰਕੇ ਕੰਟਰੋਲ ਕਰ ਲਿਆ ਸੀ।
ਕਰਨਾ ਕਿੰਨੇ ਵਜੇ ਦੀ
ਅਪਰੋਕਸੀਮੇਟਲੀ ਇੱਕ ਸਵਾ ਇੱਕ।
ਸਰ, ਇਹ ਕਿਸ ਚੀਜ਼ ਦਾ ਬਲਾਸਟ ਸੀਗਾ ਇਹ?
ਬਲਾਸਟ ਇਹ ਚੈੱਕ ਕਰਨਾ ਪੈਣਾ, ਬਟ ਐਚਸੀਐਲ the tank ਹੈ ਬੇਸਿਕਲੀ ਉਹ ਹਾਈਡਰੋਕਲੋਰਿਕ ਐਸਿਡ।
ਕੀ ਕੀ ਬਣਦਾ ਸੀਗਾ ਉਹਦੇ ਵਿੱਚ ਪਲਾਂਟ 'ਚ?
ਉਹਦੇ ਵਿੱਚ ਬੇਸਿਕਲੀ ਸੀਪੀਡਬਲਯੂ ਬਣਦਾ, ਪੈਰਾਫਿਨ ਵੈਕਸ ਬਣਦੀ ਹੈ।
ਹੂੰ ਹੂੰ ਤੇ ਲਾਗਲੇ ਸਕੂਲ ਵਗੈਰਾ ਹੈ, ਉਹਨਾਂ ਨੂੰ ਤਾਂ ਨਹੀਂ ਕੋਈ ਖਤਰਾ ਵਗੈਰਾ?
ਨਹੀਂ, ਕੁਛ ਨਹੀਂ, ਵੈਸੇ ਨਹੀਂ, ਗੈਸ ਕੋਈ ਰਿਲੀਜ਼ ਨਹੀਂ ਹੋਈ।
ਗੈਸ ਤਾਂ ਨਹੀਂ ਲੀਕ ਹੋਈ ਜੀ ਕੁਛ?
ਸਰ, ਜਿਹੜਾ ਵੀ ਜਿੱਥੇ ਲੀਕ ਹੋਈ ਹੈ, ਇਹ ਤੁਹਾਡਾ ਹੀ ਯੂਨਿਟ ਹੈ ਜਾਂ ਕੋਈ ਅਲੱਗ ਯੂਨਿਟ ਹੈ ਇਹ?
ਇਹ ਫਲੋਟੇਕ ਇੰਡਸਟਰੀ ਦਾ ਯੂਨਿਟ ਹੈ।
ਫਿਰ ਉਹਦੇ ਵੈਰੀਫਾਈ ਸਰ ਤੁਸੀਂ ਕਿਉਂ ਕਰ ਰਹੇ ਹੋ, ਕਿਉਂ ਨਹੀਂ ਆ ਰਹੇ ਸਾਹਮਣੇ ਫਿਰ?
ਉਹ I think incidentally ਬੰਦਾ ਹੈ ਨਹੀਂ ਉੱਥੇ, ਹਨਾ, ਬਟ because ਸਾਡੀ ਜੁਆਇਨਿੰਗ ਹੈ, ਸਾਡੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਜੇ ਅਸੀਂ ਕਰਨਾ।
ਮਤਲਬ ਮੇਨ ਉਹ ਹੈ ਨਹੀਂ ਹੈ, ਜਿਨ੍ਹਾਂ ਦੀ ਜਿਨ੍ਹਾਂ ਦਾ ਯੂਨਿਟ ਹੈ ਉਹ ਹੈ ਨਹੀਂ।
ਇਹਦੇ ਕੰਮ ਤੇ
ਜਵਾਬਦੇਹ ਵਾਲਾ ਕੋਈ ਨਹੀਂ ਹੈ।
ਸਰ, ਸਮੇਂ ਸਮੇਂ ਤੇ ਬਲਾਸਟ ਹੁੰਦੇ ਆ, ਇਹਦੇ ਕਾਰਨ ਕੀ ਕਾਰਨ ਹੈ?
ਨਹੀਂ, ਚਲੋ ਇਹ ਜਿਹੜਾ ਬਲਾਸਟ ਹੋਇਆ ਤਾਂ ਆਪਾਂ ਰੀਜ਼ਨ ਫਾਈਂਡ ਆਊਟ ਕਰਦੇ ਹਾਂ ਜੀ ਕੀ ਹੈਗਾ ਤੇ ਜੋ ਨਿਕਲ ਕੇ
ਨਹੀਂ, ਪਹਿਲੇ ਵੀ ਬਲਾਸਟ ਹੁੰਦੇ ਆ, ਕੋਈ ਕਾਰਨ ਕੁਝ ਨਵੇਂ ਤਜਰਬੇਕਾਰ ਬੰਦੇ ਹੈ ਨਹੀਂ ਜਾਂ ਕਾਹਦੇ ਕਰਕੇ ਹੈ?
ਨਹੀਂ, ਤਜਰਬੇਕਾਰ ਦੀ ਤਾਂ ਕੋਈ ਇਸ਼ੂ ਨਹੀਂ ਹੈਗਾ, ਬਟ ਕਈ ਵਾਰ ਜਿੱਦਾਂ ਹੁਣ ਪ੍ਰੋਸੈਸ ਇੰਡਸਟਰੀ ਹੈ, ਕਈ ਵਾਰੀ ਪੈਰਾਮੀਟਰ ਅਪ ਡਾਊਨ ਹੋ ਜਾਂਦੇ ਆ, ਉਹਦੇ ਕਰਕੇ ਮਾਹੌਲ ਹੋ ਜਾਂਦੀ ਹੈ ਏਜੰਸੀ, ਬਟ ਅਦਰਵਾਈਜ਼ ਤਜਰਬੇਕਾਰ ਵਾਲੀ ਕੋਈ ਐਸਾ ਇਸ਼ੂ ਨਹੀਂ ਹੈ।
ਸਰ, ਜਿਹਦੇ ਅੰਡਰ ਹੈ ਉਹਦਾ ਨਾਮ ਕੀ ਹੈ?
ਸਰ, ਲੇਟੈਸਟ ਹਾਦਸਾ ਬੱਦੀ ਚ ਹੋਇਆ, ਉਤੋਂ ਵੀ ਕੋਈ ਸਿੱਖ ਲਈ ਜਾ ਸਕਦੀ ਹੈ, ਕਿਉਂਕਿ ਇਸ ਤਰ੍ਹਾਂ ਦਾ ਬਲਾਸਟ ਪਹਿਲੇ ਵੀ ਇੱਥੇ ਹੋ ਚੁੱਕਿਆ ਹੈ, ਹੁਣ ਵੀ ਹੋਇਆ ਹੈ, ਅੱਗੇ ਤੋਂ ਹੋਰ ਵੀ ਇਸ ਤਰ੍ਹਾਂ ਦੇ ਹਾਦਸੇ ਹੋ ਸਕਦੇ ਆ, ਉਹਨਾਂ ਨੂੰ ਰੋਕਣ ਲਈ ਕੋਈ ਸਿੱਖ ਲੈ ਰਹੇ ਹੋ ਜੀ?
ਨਹੀਂ, ਅਬ ਜਸ ਆਪਾਂ ਰੀਜ਼ਨ ਫਾਈਂਡ ਆਊਟ ਕਰਕੇ ਦੇਖਾਂਗੇ ਵੀ ਕਿੱਥੇ ਸਾਡਾ ਮਤਲਬ ਪ੍ਰੋਬਲਮ ਰਹੀ ਹੈ, ਆਪਾਂ ਨੈਚੁਰਲੀ ਉਸ ਚੀਜ਼ ਨੂੰ ਇੰਪਰੂਵ ਕਰਾਂਗੇ।
ਸਰ, ਇਹ ਕਲੀਅਰ ਕਿ ਇਹ ਫੈਕਟਰੀ ਤੁਹਾਡੀ ਸਹਿਯੋਗੀ ਫੈਕਟਰੀ ਹੈ ਜਾਂ ਤੁਹਾਡੀ ਨਹੀਂ ਹੈ, ਕੀ ਹੈ ਕੀ?
ਦੇਖੋ, ਇਹ ਪੰਜਾਬ ਅਲਕਲੀਜ਼ ਹੈ, ਉਹ ਫਲੋਟੇਕ ਇੰਡਸਟਰੀ।
ਹੂੰ, ਮਤਲਬ ਅਲੱਗ ਫੈਕਟਰੀ ਹੈ।
ਉਹ ਉਹਦਾ ਹੈੱਡ ਕੌਣ ਹੈ ਜੀ?
ਉਹਨਾਂ ਦੇ ਕਿੱਥੇ?
ਉਹਨਾਂ ਦੇ ਹੈੱਡ ਕੌਣ ਹੈ ਜੀ? ਉਹ ਕਿਹਦੇ ਅੰਡਰ ਹੈ ਜੀ?
ਉਹਨਾਂ ਦਾ ਕੋਈ ਕੰਟਰੋਲਰ ਮੈਨੇਜਰ ਇੱਥੇ ਹੈ ਨਹੀਂ ਅਵੇਲੇਬਿਲਿਟੀ?
ਮਾਲਕ ਕੌਣ ਹੈ?
ਕੌਣ ਸੁਪਰਵਾਈਜ਼ ਪਿੱਛੇ ਕੋਈ ਐਸੇ ਪ੍ਰੈਜ਼ੈਂਟਲੀ ਕੋਈ ਨਹੀਂ ਹੈਗਾ
ਨਹੀਂ, ਅੱਜ ਇਨਸੀਡੈਂਟਲੀ ਉਹ ਹੈ ਨਹੀਂ ਇੱਥੇ।
ਕੋਈ ਵੀ ਹੈ ਨਹੀਂ।
ਹਾਂ, ਨਹੀਂ, ਬਾਕੀ ਬੰਦੇ ਸਾਰੇ ਕੰਟਰੋਲ ਵਾਲੇ ਹੈਗੇ ਹੀ ਆ, ਜੋ ਕੰਟਰੋਲ ਕਰਦੇ ਆ ਉਹ ਹੈ ਇੱਥੇ, ਬਟ ਜਿਹੜਾ ਇਹਨਾਂ ਦਾ ਸ- ਮਤਲਬ ਮੇਨ ਸੁਪਰਵਾਈਜ਼ਰ ਇੰਚਾਰਜ ਹੈ, ਉਹ ਕਿਤੇ ਕੰਮ ਤੇ ਬਾਹਰ ਗਿਆ ਹੋਇਆ।
ਓਕੇ।
ਮਾਲਕ ਮਾਲਕ ਕੌਣ ਹੈ ਜੀ?
ਨਾਮ ਕੀ ਹੈ ਜੀ ਉਹਨਾਂ ਦਾ?
ਹਾਂਜੀ।
ਉਹਨਾਂ ਦਾ ਨਾਮ ਕੀ ਹੈ ਜਿਹੜੇ ਉੱਥੇ ਦੇ ਹੈੱਡ ਹੈ, ਜਿਹੜੇ ਕੰਟਰੋਲ ਕਰਦੇ ਆ ਫੈਕਟਰੀ ਨੂੰ?
ਇਹ ਓਨਰ ਕੌਣ ਆ ਸਰ, ਜਿਹੜਾ ਕੌਣ ਹੈ ਜੀ, ਕਿਹਦੀ ਫੈਕਟਰੀ ਕਿਹਨਾਂ ਦੀ ਹੈ ਜਾਂ ਉਹਨਾਂ ਦਾ ਕੋਈ ਮੈਨੇਜਰ ਵਗੈਰਾ?
ਨਹੀਂ, ਫਲੋਟੇਕ ਇੰਡਸਟਰੀ ਹੈ, ਸਾਡਾ ਉਹ ਨਹੀਂ ਹੈ, ਸਾਡੀ ਤਾਂ ਆਪਣੀ ਦੇਖੋ ਪੰਜਾਬ ਅਲਕਲੀਜ਼ ਇੰਡਸਟਰੀ।
ਸਰ, ਉਹਦਾ ਨਾਮ ਪੁੱਛ ਰਹੇ ਸੀ, ਉਹਨਾਂ ਦਾ ਕੌਣ ਹੈ?
ਹੈ।
ਗੇਟ ਇੱਕ ਪੈਂਦਾ ਨਾ ਸਰ, ਤੁਹਾਡੇ ਨਾਲ ਕਿਆ ਇਹਨਾਂ ਦਾ ਰਿਲੇਸ਼ਨ ਹੈ, ਕਿਆ ਹੈ?
ਹਾਂਜੀ।
ਤੁਹਾਡੇ ਨਾਲ ਕਿਆ ਇਹਨਾਂ ਦਾ ਰਿਲੇਸ਼ਨ ਹੈ?
ਸਾਡਾ ਰਿਲੇਸ਼ਨ ਹੈ ਵੀ ਸਾਡੀ ਕਲੋਰੀਨ ਇਹਨਾਂ ਨੂੰ ਜਾਂਦੀ ਹੈ ਤੇ ਬਸ ਸਾਡਾ ਰਿਲੇਸ਼ਨ ਹੈ ਉਹਨਾਂ ਨਾਲ। ਹਾਂਜੀ।
ਸਰ, ਅੱਗ ਤੇ ਕਾਬੂ ਕਿਹਨੂੰ ਪਾਇਆ? ਬਾਹਰੋਂ ਫਾਇਰ ਬ੍ਰਿਗੇਡ ਆਈਆਂ ਜਾਂ ਪ੍ਰੋਜੈਕਟ ਦੀ?
ਨਹੀਂ, ਇਮੀਡੀਏਟਲੀ ਤਾਂ ਸਾਡੇ ਕੋਲ ਜਿਹੜੀ ਆਪਣੀ ਫਾਇਰ ਟੈਂਡਰ ਹੈ ਉਹ, ਪਲੱਸ ਜੋ ਫਾਇਰ ਫਾਈਟਿੰਗ ਸਿਸਟਮ ਪਲਾਂਟ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨਾਲ ਕੰਟਰੋਲ ਕੀਤਾ ਜੀ।
ਹੁਣ ਸਰ ਬਿਲਕੁਲ ਸਥਿਤੀ ਕੰਟਰੋਲ 'ਚ ਹੈ ਜੀ?
ਹਾਂਜੀ ਹਾਂਜੀ।
ਕਿਸੇ ਨੂੰ ਘਬਰਾਉਣ ਦੀ ਲੋੜ ਤਾਂ ਨਹੀਂ, ਕੋਈ ਲੱਗ ਦਹਿਸ਼ਤ ਵਗੈਰਾ ਕੋਈ ਏਦਾਂ ਦਾ ਕੋਈ ਗੱਲ?
ਨਹੀਂ। ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ।
ਬਾਹਰ ਰੌਲਾ ਵੀ ਪੈ ਰਿਹਾ, ਗੈਸ ਲੀਕ ਹੋਣਾ ਨਾ ਜੀ?
ਹਾਂਜੀ।
ਬਾਹਰ ਰੌਲਾ ਵੀ ਪੈ ਰਿਹਾ।
ਗੈਸ ਸਾਹਿਬ ਦਾ ਕੋਈ ਅਸਰ
ਨਹੀਂ, ਗੈਸ ਤਾਂ ਆਪਾਂ ਸਾਰੇ ਉੱਥੇ ਹੀ, ਉਸ ਟਾਈਮ ਵੀ ਉੱਥੇ ਸੀ, ਹੁਣ ਵੀ ਆਪਾਂ ਉੱਥੇ ਹੀ ਹਾਂ।
ਜਿਹੜਾ ਪਿੰਡ ਵਾਲਿਆਂ ਨੇ ਤੁਹਾਡੇ ਕੀਤਾ ਅਮ, ਪ੍ਰਦਰਸ਼ਨ ਕਰਦੇ ਨੇ, ਉਹਦੇ ਬਾਰੇ ਕਿਆ
ਉਹ ਬਾਹਰ ਰੌਲਾ ਪਾ ਰਹੇ, ਗੈਸ ਵੀ ਲੀਕ ਹੋ ਰਹੀ ਹੈ।
ਸਾਨੂੰ ਬਾਰ-ਬਾਰ
ਚਲੋ, ਇਹਦਾ ਤੁਸੀਂ ਜ਼ਿਆਦਾ ਦੱਸ ਸਕਦੇ ਹੋ ਉਹਨਾਂ ਨੂੰ ਜਾ ਕੇ ਬਈ ਗੈਸ ਦੀ ਕਿਆ ਸਿਚੁਏਸ਼ਨ ਹੈ। ਐਸੀ ਕੋਈ ਗੱਲ ਨਹੀਂ ਹੈਗੀ, ਆਪਾਂ ਸਾਰੇ ਬਿਲਕੁਲ ਜੜ ਤੇ ਖੜੇ ਹਾਂ।
सर, बाई चांस अगर ये गैस जो है जो ज्यादा लीक होती है, जब अब तो आग लगी इसमें, अगर गैस का रिसाव होता तो उसमें क्या क्या खतरा हो सकता है जो गैस वहां पे बन रही है?
जिस प्लांट में आप जिसकी आग लगी आज, उसमें ब्लास्ट हुआ है, उसमें जो भी गैस बनती है, अगर उसका हो सकता है।
नहीं, उसमें थोड़ी सब ब्रीथ ब्रीथलेसनेस की प्रॉब्लम आती है या सफोकेशन होती है, उस तरह का इशू होता है उसमें ज़्यादा।
फिर भी कोई रिस्पॉन्सिबल
मतलब अगर ज्यादा हो जाए तो उसमें जान का खतरा है।
नहीं, हैजर्डस प्लांट है, मतलब प्लांट तो हैजर्डस ही होता है।
सर, फिर भी कोई रिस्पॉन्सिबल पर्सन है नहीं इस टाइम?
नहीं, चलो।
सर, इतना बड़ा
हर चांस होता है ना भी।
ਐਡਾ ਵੱਡਾ ਬਲਾਸਟ ਹੋ ਗਿਆ।
ਸਰ, ਤੁਸੀਂ
ਉਹ ਦੇ ਦੇਣਾ, ਮੈਂ ਤੁਹਾਨੂੰ ਦੇ ਦੇਣਾ।
ਨਾਮ ਤਾਂ ਦੱਸੋ ਕੀ ਹੈ?
ਉਹ ਦੇ ਦਿੰਦੇ।
ਸਰ, ਨਾਮ ਕੀ ਹੈ?
ਨਾਮ?
सुपरवाइजर क्या कर रहे, कौन कर रहे?
ਓਨਰ ਕੌਣ ਹੈ ਜੀ, ਦੱਸ ਦਿਓ ਥੋੜਾ ਨਾਮ ਦੱਸ ਦਿਓ, ਕਿਉਂਕਿ ਆਪਾਂ ਫਿਰ ਸੰਪਰਕ ਕਰਨਾ ਜੀ ਕੁਛ।
ਉਹਨਾਂ ਦੇ ਛੱਡੋ,